ਕਾਲਾ ਹੁੰਦਾ, ਅਗਲੇ ਸਾਲ ਵਿਆਹ ਵੀ ਆ।
ਓਏ ਓਏ, ਜਿਵੇਂ ਜਾਦੂ ਨਹੀਂ ਬੈਠਾ ਹੋਇਆ ਤੇ। ਓਏ ਨਾ, ਓਏ ਓਏ, ਉਹੀ ਗੱਲ।
ਕੀ ਕੀ ਕਰਦੀ ਐ?
ਭਾਰਾ ਹੀ ਬਹੁਤ ਆ ਵੀ ਮਿੱਤਰੋ, ਪਾ ਲਿਆ 12 ਫੁੱਟਾ ਪਤੰਦਰ ਦਾ ਗਲੀ। ਉਹ ਢਹਿ ਗਿਆ, ਢਹਿ ਗਿਆ, ਢਹਿ। ਮੀਡੀਅਮ ਦੀ ਆਦਤ ਪਈ ਕਰਕੇ ਮੀਡੀਅਮ ਪਈ ਗਿਆ, ਤੀਜਾ ਮੀਡੀਅਮ ਭੈਣ ਚ ਭੱਜੀ ਵੀ। ਮਿੱਤਰੋ, ਹਨੇਰਾ ਹੋ ਗਿਆ, ਪਰ ਆਹ ਦੇਖੋ ਕੀ ਚੱਲ ਰਿਹਾ ਕੰਮ ਇੱਥੇ। 12 ਫੁੱਟਾ ਗਾਂਢ।
ਹਾਂਜੀ, ਮੁੰਡਾ ਸੰਧੂਆਂ ਦਾ।
ਮਿੱਤਰੋ, ਕਰਤਾ ਅੱਜ ਦਾ ਵਲੌਗ ਸ਼ੁਰੂ ਤੇ ਅੱਜ ਵੱਢਦੇ ਪਏ ਆ ਬਾਸਮਤੀ। ਅੱਗੇ ਮੇਰੇ ਦੋ ਵਾਰੀ ਮੂੰਹ 'ਚ ਮੱਕੀ ਨਿਕਲਦਾ। ਅੱਜ ਬਾਸਮਤੀ ਵੱਢਦੇ ਪਏ ਆ ਤੇ ਬਸ ਰਹਿ ਗਿਆ ਕੰਮ ਥੋੜਾ ਹੀ, ਤੇ ਬਾਸਮਤੀ ਵੱਢ ਕੇ ਉਸ ਤੋਂ ਬਾਅਦ ਇਹਦੇ ਮਗਰ ਪਾਉਣਾ 12 ਫੁੱਟਾ ਰੂਟਾਵੇਟਰ। ਤੇ ਅੱਗੇ ਇੱਥੇ ਖੁੱਬ ਚੱਲਿਆ ਸੀਗਾ, ਹੁਣ ਟਰਾਲਾ ਫੁੱਲ ਕਰਕੇ ਫੇਰ ਤੋਰਨਾ ਇੱਥੋਂ ਤੇ ਉਹ ਚੜ੍ਹਾਈ ਚੜ੍ਹਾਉਣਾ ਤਾਂ। ਤੇ ਦੇਖਦੇ ਆ ਕੀ ਕਰਦੇ, ਇਹ ਕੰਮ ਨਿਬੇੜ ਕੇ ਫਿਰ ਇਹਦੇ ਮਗਰ ਪਾਉਣਾ 12 ਫੁੱਟਾ ਰੂਟਾਵੇਟਰ, ਉਹ ਵੀ ਆਪਾਂ ਇਸੇ ਵਲੌਗ 'ਚ ਹੀ ਦਿਖਾਵਾਂਗੇ। ਤੇ ਹੁਣ ਆਹ ਟਰਾਲਾ ਕਰਕੇ ਫੁੱਲ ਤੇ ਫਿਰ ਉੱਥੋਂ ਤੁਹਾਨੂੰ ਵੇਹਨੇ ਖੁੱਬਦਾ ਕਿ ਨਿਕਲਦਾ। ਤੇ ਜੇ ਖੁੱਬ ਗਿਆ ਫਿਰ ਵੀ ਕੱਢ ਲੈਣਾ, ਜੇ ਨਾ ਖੁੱਬਿਆ ਫਿਰ ਤਾਂ ਨਿਕਲ ਹੀ ਜਾਣਾ ਵਾ। ਵਿਚਾਰਾ ਟਿਕਣ ਹੀ ਨਹੀਂ ਦਿੰਦੇ ਵਿਚਾਰੇ ਨੂੰ। ਨਿਬੜ ਗਿਆ ਕੰਮ ਮਿੱਤਰੋ? ਲੈ ਵੀ ਆਹ ਤਾਂ ਨਿਬੜ ਗਿਆ, ਕਿਆਰਾ ਬਸ ਰਹਿ ਗਈ 2-3 ਕਿੱਲੇ, ਉਹ ਵੱਢ ਕੇ ਫੇਰ ਆਪਾਂ ਚਲਾਉਣਾ ਰੂਟਾਵੇਟਰ। ਬਸ ਹਨੇਰਾ ਨਾ ਹੋਵੇ। ਟਾਈਮ ਵੱਜ ਗਿਆ 1, ਬਸ ਘੰਟੇ ਡੇਢ ਦਾ ਕੰਮ ਦੋਵਾਂ ਦਾ ਹੋਰ ਆ। ਵਿਚਾਰਾ ਇੱਥੋਂ ਤੋਰ ਕੇ ਭੇਜਿਆ ਦੋ ਵਾਰੀ। ਅੱਗੇ ਪਾਣੀ ਚੱਕ ਕੇ ਲੈ ਆਉ, ਟਰੈਕਟਰ ਲੈ ਚੱਲਿਆ। ਵੇਖੀਏ ਹੋ ਗਿਆ ਫੁੱਲ ਕਿ ਨਹੀਂ ਆਪਣਾ ਟਰਾਲਾ। ਲੈ ਵੀ ਲਾਤਾ ਸਿਰੇ ਹੀ। ਬਣ ਗਿਆ ਫੁੱਲ, ਹੁਣ ਉਧਰ ਪਾਉਣੇ ਬਾਕੀ। ਫੁੱਲ ਤੇ ਹੁਣ ਉਹ ਉੱਥੋਂ ਕੱਢਣਾ। ਰਾਹ ਵੀ ਪੁੱਠਾ ਸਿੱਧਾ ਰਹੀ ਆ, ਪਤਾ ਨਹੀਂ ਚੜ੍ਹਾ ਕੇ ਜਾਂ ਮੋੜ ਦੇਣਾ, ਦੇਖੀ ਜਾਊ। ਅੱਗੇ ਉਹ ਉੱਥੇ ਖੁੱਬ ਚੱਲਿਆ ਸੀ, ਥਾਂ ਗਿੱਲਾ ਹੀ ਆ। ਦੇਖਦੇ ਆ ਇੱਥੋਂ ਤੁਰ ਪੂ ਸੌਖਾ ਹੈ ਖੁੱਬ ਦਾ।
ਆ ਜਾ। ਲੈ, ਲੈ, ਲੈ। ਮੱਛਰ ਆ ਅੱਜ ਵੀ। ਕੱਢ ਕੇ ਬਾਹਰ। ਕੱਢ ਕੇ। ਅੱਗੇ ਅੱਗੇ ਜਾ ਕੇ ਬਣਾ ਫਿਰ ਵੀਡੀਓ, ਵੇਖਦੇ ਕੀ ਕਰਦੇ। ਮੋੜ ਹੀ ਬੜਾ ਗੰਦਾ ਰਿਹਾ, ਕਹਿਣ ਨੂੰ, ਘਰਾਂ ਨੂੰ ਮੋੜਾਂਗੇ।
ਐ ਨੂੰ ਮੋੜਨੀ ਬਾਹਰ ਨੂੰ, ਰਾਹ ਸੌਖਾ ਮੁੜ ਜੂ।
ਆ ਫੜ।
ਚੱਲ ਆਉਣ ਦੇ। ਕੱਢ ਲਿਆ ਕੇ। ਇਹ ਵੀ ਵਾਹਵਾ ਹੀ ਬਣ ਜਾਣੀ ਇੱਥੋਂ, ਵੇਖੋ ਨਿਕਲਦਾ ਕਿ ਨਹੀਂ। ਗਿਆ, ਗਿਆ। ਇਹਨੇ ਤਾਂ ਸਾਲੇ ਨੇ ਮਹਿਸੂਸ ਹੀ ਨਹੀਂ ਕਰਾਇਆ। ਇਹਨੇ ਤਾਂ ਮਹਿਸੂਸ ਹੀ ਨਹੀਂ ਕਰਾਇਆ। ਆਰਾਮ ਨਾਲ ਹੀ ਚੜ੍ਹ ਕੇ ਆ ਗਿਆ। ਆਉਣ ਦੇ ਬੈਕ। ਆਉਣ ਦੇ, ਆਉਣ ਦੇ। ਐ ਨੂੰ ਮੇਰੇ ਵੱਲ ਨੂੰ ਰੱਖ। ਮੇਰੇ ਵੱਲ ਨੂੰ, ਮੇਰੇ ਵੱਲ ਨੂੰ।
ਉੱਥੇ ਇੰਨਾ ਫੁੱਲ ਭਰਿਆ ਹੁੰਦਾ, ਉੱਥੇ ਖੁੱਭ ਜਾਣਾ ਸੀ।
ਮੇਰੇ ਵੱਲ ਨੂੰ ਰੱਖ। ਕਿਵੇਂ?
ਜੋ ਪਹਿਲਾਂ ਨਹੀਂ ਕੁੱਪਣ ਲੱਗਾ ਸੀ।
ਹਾਂ।
ਉੱਥੇ ਇੰਨਾ ਭਰਿਆ ਹੁੰਦਾ, ਫਿਰ ਖੁੱਭ ਜਾਣਾ ਸੀ।
ਆਉਣ ਨੂੰ ਰੱਖ ਥੋੜਾ।
ਜਾਣਦਾ?
ਜਾਣ ਦੇ, ਜਾਣ ਦੇ, ਆਉਣ ਨੂੰ ਰੱਖ, ਆਉਣ ਨੂੰ। ਹਾਂ, ਸਿੱਧਾ ਕਰ ਦੇ। ਆਉਣ ਨੂੰ।
ਅਸੀਂ ਬੱਸਾਂ ਵੀ ਚਲਾ ਲੈਂਦੇ ਆਂ। ਚਾਬੀ ਇਹੀ ਆ, ਮੈਨੂੰ ਤਾਂ ਲੱਗਦੀ ਨਹੀਂ।
ਨਹੀਂ ਯਾਰ, ਚਾਬੀ ਮੁਸ਼ਕਲ ਆ ਮੇਰੇ ਹਿਸਾਬ ਨਾਲ।
ਹੋਰ ਵੇਖੋ ਇੱਥੇ ਆ ਵੇ ਟੋਕਰੀ ਬਣੀ ਉੱਤੇ।
ਨਾ, ਨਾ।
ਤੇ ਚਾਬੀ ਇਹ ਨਹੀਂ ਗੀ। ਲਓ ਮੇਰਾ ਫੋਨ ਫੜ।
ਕਿੱਥੇ?
ਫੋਨ ਫੜੋ।
ਔਨ ਕਰ। ਆ ਗਈ ਜੀ, ਦੁਬਾਰਾ ਕਰ। ਆ ਗਈ।
ਆ ਕਿੰਨੇ ਪੱਟਤਾ ਏਡਾ ਟੋਏ। ਲੈ ਤੈਨੂੰ ਵਿੱਚ ਸੁੱਟ ਕੇ ਨੱਪਦਾ ਭੈਣ ਦੀ ਯਾਰ, ਤੂੰ ਹੀ ਕੀਤਾ, ਤੂੰ ਹੀ ਕੀਤਾ ਇੱਧਰ ਆ, ਤੇਰੇ ਸਮੋਸੇ ਸੀ ਨੇ ਵਿੱਚ। ਆ ਜਾ, ਆ ਜਾ। ਤੂੰ ਖਾ ਲਈ ਭੈਣ ਦੇ ਯਾਰ। ਆ ਤਾਂ ਸਮੋਸਾ ਭੈਣ ਜੋ ਗਿਆ ਸੀ ਕੁੱਤਿਆ। ਕੁੜੀ ਆ ਵੇ। ਗੱਲ ਕਰ, ਤੇਰੇ ਹੱਥ ਦੇ ਸਮੋਸੇ ਸੀ, ਉਹ ਮੈਂ ਖਾਣੇ ਕਰਕੇ ਭੁੱਖ ਲੱਗੀ, ਨਹੀਂ ਤਾਂ ਮੈਂ ਤੈਨੂੰ ਸੁੱਟ ਦੇਣਾ ਸੀ ਵਿੱਚ।
ਇੱਥੇ ਛਾਵੇਂ ਰੱਖ ਲਈ।
ਹਾਂ, ਆ ਕੀ?
ਜੀ।
ਆਹ ਤੇਰਾ ਹੁੰਦਾ ਤਾਂ ਹੈ ਨਹੀਂ ਜ਼ੂਮ ਜਾਂ ਐਵੇਂ ਹੀ ਦਿੱਤਾ ਬਟਨ ਦੇ ਉੱਤੇ।
ਹੁੰਦਾ ਤੈਨੂੰ ਕਰਨਾ ਹੀ ਨਹੀਂ ਆਉਂਦਾ।
ਹਾਂ, ਕਰਨਾ ਨਹੀਂ ਆਉਂਦਾ, ਲੈ ਹੁੰਦਾ ਹੀ ਨਹੀਂ।
ਓਏ ਓਏ, ਇੱਧਰ ਇੱਧਰ। ਇਹ ਹੋਰ ਹੀ ਕੋ ਖੋਲੀ ਫਿਰਦਾ ਵਾ। ਆ ਵੇ ਇੱਥੋਂ ਬਦਲਣਾ ਕਿੱਥੇ ਆ? ਆ ਰਿਹਾ ਹੁਣ ਕਰ। ਉਹ ਕਚੌਰਿਆ ਪਿੱਛੇ ਆ ਦੇ।
ਤੂੰ ਭੈਣ ਦਿਆ ਯਾਰ।
ਹੁਣ ਕਰ। ਕਿਉਂ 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 ਕਿਉਂ?
ਐ ਐ ਬਸ ਬਸ ਬਸ, ਇੰਨਾ ਵੀ ਹੁੰਦਾ ਇਹ।
ਬਸ 6X ਹੀ ਆ ਹੋਰ। ਮੈਂ ਨਾਲ ਦੇ ਲਿਆਂਦਾ 1,32,000 ਦਾ ਓਏ।
ਨਾਸਾਂ ਤਾਂ ਹੈ ਨਾਸਾਂ ਨਾਸਾਂ।
ਨਾ
ਉਹ ਕੀ ਲੱਭਦੇ ਆ ਉੱਥੇ, ਮੈਨੂੰ ਸਮਝ ਨਹੀਂ ਆ ਰਹੀ।
ਪੱਥਰ ਗਵਾਚਾ ਆ ਸੱਚੀ।
ਕਈਆਂ ਨਾਲ ਕੀ ਕਰਦੇ ਅੱਬੀ। ਉਹ ਇਹ ਨਹੀਂ ਲੱਭਣਾ, ਸ਼ਰਾਬ ਦੇ ਦਾ ਜੱਟ ਨੇ, ਇਹ ਨਹੀਂ ਲੱਭਣਾ। ਓਏ ਹਾਂ, ਤੂੰ ਵੀ ਕਰਨਾ ਆਉਣਾ ਇਧਰ।
ਭਰਤਾ ਗਈ ਓਏ, ਤੂੰ ਕਹਿੰਦਾ ਭਰਨੀ ਨੀ।
ਸਮੋਸੇ ਖਾਣੇ ਆ।
ਡੈਡੀ ਇੰਡੀਕੇਟਰ ਛੱਡੀ ਫਿਰਦਾ ਦੇਣੇ। ਓਏ ਉਹ ਗੋਡਾ ਵੱਜ ਜਾਂਦਾ ਵਾ ਤਾਂ
ਆ ਇਹਨੇ ਕਿਵੇਂ ਮੜਾਸਾ ਮਰਿਆ ਓਏ।
ਕਾਲਾ ਹੁੰਦਾ। ਅਗਲੇ ਸਾਲ ਵਿਆਹ ਵੀ ਆ।
ਓਏ ਓਏ, ਜਿਵੇਂ ਜਾਦੂ ਨਹੀਂ ਬੈਠਾ ਹੋਇਆ ਤੇ ਜਾਦੂ ਜਾਦੂ
ਵਿਆਹ ਨਹੀਂ ਕਰਾਉਣਾ ਮੁੰਡੇ ਨੇ। ਸਕਿਨ ਕਾਲੀ ਹੁੰਦੀ ਫਿਰ
ਫਸ ਗਈ। ਚੱਲ ਹੁਣ ਸੁੱਟ ਦੇ ਡਰੰਮੀ, ਸੁੱਟ ਦੇ ਇੱਧਰ। ਹਾਂ, ਘਰੇ ਦੱਸੂਗਾ। ਓਏ ਨਾ ਉਹ ਸਾਲਿਆ, ਸਾਰੀ ਮਿੱਟੀ ਸੁੱਟ ਤੀ। ਮਾਰ ਮਾਰ, ਹੁਣ ਟੱਪਣਾ ਮੈਂ ਤਾਂ ਟੱਪ ਆ। ਇਹ ਲੈਦ ਲੈਦ
ਇਹ ਕਦੇ ਗੱਡਾ
ਬਚ ਗਈ ਲੈਦ। ਸਮੋਸੇ ਵੇਖੀ, ਇਹ ਬਚ ਗਏ।
ਤੇ ਹੋਰ ਬੰਦ ਸੀ,
ਹੈ ਤੂੰ ਹੀ ਆ
ਆਪਾਂ ਦਿਖਾ ਲਏ।
ਮਿੱਟੀ ਵਾਲੇ, ਹੋਰ ਕਿਹਨੂੰ ਖਾਣ। ਡਰੰਮੀ ਚੱਕ।
ਇਹ ਕੀ ਸੀਗਾ?
ਉਹ ਜਿਹੜੇ ਫਿਲਮਾਂ ਚ ਐਕਸ਼ਨ ਹੁੰਦੇ
ਐ ਨਾ ਓਏ, ਤੂੰ ਪਿੱਛੇ ਬਹਿ ਯਾਰ। ਓਏ ਮੈਂ ਮੇਰੇ ਹੱਥ ਨਹੀਂ ਕਿਸੇ ਤੇ ਪੈਣਾ ਵਾ, ਤੂੰ ਮੈਨੂੰ ਡੇਗੇਗਾ ਯਾਰ, ਨਾ ਕਰ।
ਆ ਕਰਦੀ ਆ ਜਾਂਦਾ।
ਓਏ ਓਏ ਆਈ, ਉਹ ਮੇਰਾ ਸਾਫਾ ਓਏ।
ਮੇਰਾ ਫੋਨ, ਸਾਲਾ ਫੋਨ ਚੱਲਿਆ ਸੀ ਓਏ। ਹੋ ਗਿਆ ਸੀ ਕੰਮ।
70,000 ਚ ਭਾਂਡਾ ਪੈ ਜਾਣਾ ਸੀ।
70,000 ਚ ਭਾਂਡਾ ਪੈਣਾ ਜਾ ਯਾਰ, ਪਾਣੀ 70,000 ਚ ਪੈ ਜਾਣਾ ਸੀ।
ਭਾਂਡਾ 70,000 ਚ ਪੈ ਜਾਣਾ ਸੀ। ਭਾਂਡਾ ਮੈਂ ਪਾਣੀ ਦਾ ਕਹਿਣਾ ਹੀ ਨਹੀਂ ਸੀ ਮੈਂ।
ਜਾ 70,000 ਚ ਭਾਂਡਾ ਪੈਣਾ
ਓਏ ਯਾਰ ਤੈਨੂੰ ਕੀ ਪਤਾ, ਆਪਾਂ ਨਵੇਂ ਟ੍ਰੈਂਡ ਤੋਰਨੇ ਆ,
ਜਾ ਯਾਰ।
ਸਮਝਦਾ ਹੀ ਨਹੀਂ ਤੂੰ।
ਦੇਖੋ ਗਾਇਸ,
ਦੇਖੋ ਗਾਇਸ, ਸਾਡੀ ਮਸ਼ੀਨ ਨੇ ਲੱਲੂ ਰਾਮ, ਸਾਡਾ ਲੱਲੂ ਰਾਮ ਚਲਾ ਰਿਹਾ ਏ, ਸਾਡਾ ਲੱਲੂ ਰਾਮ।
ਅਸੇ ਕਰ ਇਹਨੂੰ ਕਹਿਣਾ ਨਹੀਂ ਕਰਦਾ ਤਾਂ ਨਾ ਕਰ, ਅਸੀਂ ਵੀ ਖੜੇ ਆ।
ਅਮਰ
ਸਮਰ ਕਰ ਯਾਰ, ਬਸ ਅਸੀਂ ਜਾਣਾ ਹੀ ਯਾਰ,
ਤੂੰ ਕਰ
ਤੂੰ ਕਰ।
ਹੈ ਓਏ,
ਨਹੀਂ ਕਰਨਾ
ਹੈ
ਲਾਇਸੈਂਸ ਕਾਰ ਨਹੀਂ ਹੈਗਾ।
ਕਾਰਡ ਲਾਇਸੈਂਸ
ਅੱਛਾ ਕਾਰਡ ਕਹਿੰਦਾ, ਮੈਂ ਕਿਹਾ ਲਾਇਸੈਂਸ ਕਾਰ ਨਹੀਂ ਹੈਗਾ।
ਮੈਂ ਕਿਹਾ ਕਰਦੇ ਚਾਚਾ ਪਾਸੇ। ਮੈਂ ਕਿਹਾ ਭਲੀ ਮਾਸੀ।
ਨਾ, ਅਸੀਂ ਫਿਰ ਭਰ ਭਰ ਕੇ ਨਾਲ ਦੀ ਨਾਲ ਡਿਲੀਟ।
ਭਲੀ ਮਾਸੀ ਸਾਈਡ ਕਰਦਾ ਟਰੈਕਟਰ। ਹਾਂ।
ਚੱਲ ਚੱਲ ਪਿੱਛੇ ਤੂੰ ਚਲਾ, ਕੁਛ ਨਹੀਂ ਹੁੰਦਾ, ਪਾਪਾ ਨਾਲ ਹੀ ਆ।
ਢਾ ਦੇ ਕੰਧਾਂ ਕੁੰਧਾਂ, ਮੈਂ ਨਹੀਂ ਕਰਦਾ ਪਿੱਛੇ। ਇਹ ਜੱਟ ਦੀ ਬੱਗੀ ਏ। ਫੜ।
ਚੜਾ ਦੇ ਤਾਂ।
ਮਾਰ ਵਿੱਚ।
ਤਾਂ ਚੜਾ ਦੇ ਚਾਚਾ, ਤਾਂ ਚੜਾ ਦੇ।
ਚੱਲ ਫਿਰ। ਪਾੜ ਜਾਣੇ ਆ। ਮੈਂ ਚਾਚਾ ਭਰਾ ਆਪਾਂ ਲੜ ਪੈਣਾ ਈ।
ਓਏ ਨਾ, ਓਏ ਓਏ, ਉਹੀ ਗੱਲਾਂ।
ਲੜਾਈ ਹੋ ਗਈ, ਲੜਾਈ ਹੋ ਗਈ।
ਕਿੱਧਰ ਲਈ ਜਾਂਦਾ?
ਉਹ ਪਿੱਛੇ ਵੇਖ ਕੇ ਹੀ ਟਰਾਲੀ ਆ।
ਆਉਣ ਰੱਖ।
ਉਹ ਮਗਰ ਹੈਗਾ ਤੇ ਨਹੀਂ ਕੋਈ।
ਕਿੱਧਰ ਨੂੰ ਮੋੜੀ ਜਾਣ ਡਿਆ ਏ?
ਆਟੋ ਹੀ ਟਰੈਕਟਰ ਟਰਾਲੀ, ਜਿਵੇਂ ਉਹ ਜੀਪ ਵਾਲੀ ਨਹੀਂ ਮਗਰ ਪਈ। ਜਾ ਯਾਰ ਚਾਚਾ ਜਾ।
ਬਾਏ ਬਾਏ। ਹਾਂਜੀ, ਦੇ ਦੇ ਗੇੜਾ। ਲੋਕੋ, ਆ ਦੱਸੋ ਇਹ ਕੀ ਕੀਤਾ? ਜੇ ਕਿਸੇ ਨੂੰ ਸਮਝ ਆਉਂਦਾ ਤਾਂ ਦੱਸੋ।
ਇਹ ਆਈਟਮ ਲਾਈ।
ਇਹ ਸੋਚ ਜਾਣੀ ਨਹੀਂ ਕਿਸੇ ਦੀ ਇੱਥੋਂ ਤੱਕ ਕਿ ਪੱਲੜ ਕਿਉਂ ਪਾਇਆ। ਭਰ ਗਿਆ ਓਏ। ਤਾਰੀ ਲਾ ਕੇ ਆ ਤਾਰੀ।
4000।
4500 ਤੇਰੀ ਨਾ ਮੇਰੀ 4200। ਦੇ ਦੇ ਗੇੜਾ, ਦੇ ਦੇ ਗੇੜਾ, ਦੇ ਦੇ ਗੇੜਾ ਵੀਰੇ, ਦੇ ਦੇ ਗੇੜਾ। ਓ ਐ ਨਹੀਂ ਕਰਦੀ ਹੁੰਦੀ, ਉਹਦਾ ਪੈਰ ਥੱਲੇ ਮਾਰਦੀ ਹੁੰਦੀ।
ਲੈ, ਐਕਸ਼ਨ ਮਾਰਦਾ ਮੁੰਡਾ, ਐਕਸ਼ਨ ਮਾਰਦਾ। ਟੱਪੀ ਜਾਂਦਾ।
ਕੀ ਕਰਦਾ? ਰੋਕ। ਚੱਲ ਚੱਲ ਚੱਲ।
ਕੀ ਕਰਦੀ ਐ?
ਭਾਰਾ ਹੀ ਬਹੁਤ ਆ।
ਆ ਬੂਹੇ ਤੇ ਬਾਈਕ ਵੇ ਐਵੇਂ ਲੱਤਾਂ ਢਿੱਲੀਆਂ ਤੇਰੀਆਂ। ਚਲੋ, ਬੂਹਾ ਵੀ ਨਿੱਕਾ ਹੋ ਗਿਆ।
ਇਹ ਵੀ ਮਿੱਤਰੋ, ਪਾ ਲਿਆ 12 ਫੁੱਟਾ। ਪਤੰਦਰ ਦਾ ਗਲੀ 'ਚ ਮਸਾਂ ਪੂਰਾ ਆਉਂਦਾ ਪਿਆ। ਓ ਓ ਓ ਓ ਓ, ਵੱਜ ਚੱਲਿਆ ਸੀ। ਦਿਖਾਉਣੇ ਚਲਾ ਕੇ ਤੁਹਾਨੂੰ ਉੱਤੇ, ਵੇਹਣੇ ਆ ਕੀ ਕਰਦਾ ਅੱਜ ਇਹ 12 ਫੁੱਟੇ ਤੇ। ਹਨੇਰਾ ਹੋ ਜਾਣਾ ਵੈਸੇ, ਪਰ ਜਿੰਨੀ ਕੁ ਵੀਡੀਓ ਬਣੀ ਜ਼ਰੂਰ ਦਿਖਾਵਾਂਗੇ ਤੁਹਾਨੂੰ। ਗਲੀ 'ਚ ਪੂਰਾ ਪੂਰਾ ਕਰੀਏ 13, 13.5 ਫੁੱਟ ਚੌੜੀ ਆ, ਨਹੀਂ 13 ਫੁੱਟ ਹੀ ਆ। ਐ ਪੂਰਾ ਪੂਰਾ ਚੱਲਦਾ ਦੋਨਾਂ ਪਾਸੋਂ ਅੱਧੇ ਅੱਧੇ ਫੁੱਟ ਤੇ। ਮਿੱਤਰੋ, ਚਲਾਤਾ ਕੰਮ। ਭੈਣ ਚੋ, ਸੁਹਾਗੇ ਜਿੰਨਾ ਥਾਂ ਲੈ ਕੇ ਜਾਂਦਾ, ਸੁਹਾਗੇ ਜਿੰਨਾ। ਇਹ ਆਪਾਂ ਹਜੇ ਨਵਾਂ ਹੀ ਬਣਾਇਆ ਅੱਜ। ਉਦਣ ਵੀਰੇ ਹੋਣੀ ਚਲਾਉਂਦੇ ਰਹੇ ਆ ਤੇ ਅੱਜ ਆਪਾਂ ਪਹਿਲੇ ਦਿਨ ਚਲਾਇਆ ਇੱਥੇ। ਆਉਂਦਾ ਦੂਜਾ ਮੁੰਡਾ, ਫੇਰ ਕਲਿੱਪਾਂ ਲੈਣੇ ਆ ਦੂਰੋਂ, ਫੇਰ ਆਉਣਗੀਆਂ ਘੈਂਟ। ਮੈਂ ਹੀ ਉਤਰਦਾ, ਖੜ੍ਹ ਜਾਓ ਫਿਰ। ਲੈ ਵੀ ਮਿੱਤਰੋ, ਬਾ ਖਾਲਾ ਨਾ ਢੇਰੇ ਪਰਾਂ ਕਿਤੇ, ਜਾਂਦਾ ਸਿੱਧਾ ਹੀ ਆ। ਉਹ ਢਹਿ ਗਿਆ, ਢਹਿ ਗਿਆ, ਢਹਿ ਗਿਆ। ਵੀ ਮਿੱਤਰੋ, ਹਨੇਰਾ ਹੋ ਗਿਆ, ਪਰ ਆਹ ਦੇਖੋ ਕੀ ਚੱਲ ਰਿਹਾ ਕੰਮ ਇੱਥੇ। ਇੰਨਾ ਕੱਟ ਕੇ ਵਾਹ ਰਿਆ ਤੇ ਜੇ ਲੋਹ ਚ ਐ ਸਿਰੇ ਤੱਕ ਐ ਹੀ ਮਿੱਟੀ ਤੇ ਮਗਰ ਭੈਣ ਚ ਚੂਰਾ ਹੀ ਬਣਾਉਂਦਾ ਆਉਂਦਾ। 12 ਫੁੱਟਾ, ਐਵੇਂ ਨਹੀਂ ਕਹਿੰਦੇ।
ਤੇ ਸਿਰਾ ਹੀ ਲੱਗਦਾ ਆਉਂਦਾ। ਹਨੇਰਾ ਹੋ ਗਿਆ, ਗੱਲ ਕਰ ਜੇ ਹਨੇਰਾ ਹੁੰਦਾ ਤੁਹਾਨੂੰ ਫੇਰ ਕਰਕੇ ਦਵਾਉਣੀ ਗੱਲਬਾਤ ਪੂਰੀ। ਤੇ ਮੈਂ ਹੁਣੇ ਸੁਸੂ ਕਰਨ ਲਈ ਰੁਕਿਆ, ਆਹ ਵੇਖ ਲਓ ਮਿੱਟੀ। ਭੈਣ ਚੋ ਐ ਪੂਰੀ ਤੁੰਨ ਕੇ ਚੱਲਦਾ ਪਿਆ ਕੰਮ, ਤੁੰਨ ਕੇ। ਉਹ ਭਰਾਵਾ ਤੀਜਾ ਮੀਡੀਅਮ ਲਾਉਣਾ ਸੀ, ਉਹ ਤੀਜਾ ਲੋ ਲਾਉਣਾ ਸੀ, ਭੈਣ ਚੋ ਮੀਡੀਅਮ ਲਾਈ ਗਿਆ।
ਹੁਣ ਦਾ।
ਹਾਂ, ਹੁਣ ਲਾਉਣ ਲੱਗੇ ਆਪਾਂ ਤੀਜਾ ਲੋ। ਚੱਲ ਫਿਰ।
ਲੈਫਟ ਵੇਖ ਕੇ। ਚੰਗਾ ਤੁਰਿਆ ਹੁੰਦਾ। 12 ਫੁੱਟਾ ਥਾਂ ਹੀ ਬਹੁਤ ਲੈ ਕੇ ਜਾਂਦਾ ਪਤੰਦਰ। ਚੰਗਾ ਥਾਂ ਲੈ ਕੇ ਜਾਂਦਾ, ਕੰਮ ਵੀ ਛੇਤੀ ਨਿਬੇੜਦਾ।
ਹਾਂ।
ਹਾਂ, ਤੁਰਿਆ ਆਉਂਦਾ ਵਧੀਆ।
ਹੁਣ ਸਹੀ ਆ।
ਹੁਣ ਸਹੀ ਆ।
ਓਏ ਉਰੇ ਨੇੜੇ ਆ। ਉਹ ਭਰਾਵਾ, ਅੱਗੇ ਨਾ ਮੀਡੀਅਮ ਦੀ ਆਦਤ ਪਈ ਕਰਕੇ ਮੀਡੀਅਮ ਪਈ ਆ, ਤੀਜਾ ਮੀਡੀਅਮ। ਭੈਣ ਚ ਭੱਜੀ ਜਾਵੇ ਭੱਜੀ। ਉਹ ਤੀਜੇ ਲੋ ਚ ਚਲਾਉਣਾ ਮੈਂ ਭਰਾਵੋ। ਆਉਂਦਾ ਵੀ ਆ ਵਿੱਚ ਹਨੇਰਾ ਚ ਨਹੀਂ।
ਹਾਂ ਹਾਂ ਹਾਂ,
ਬਸ ਠੀਕ ਆ। ਤੇ ਓਕੇ ਆ।
ਓਕੇ ਆ।
ਭਲਾ ਫਿਰ ਇੱਕ ਤਾਂ ਹੋਰ ਫਿਰ ਵਿੱਚ ਬੰਦ ਕਰ ਦੇ ਇਹਨੂੰ। ਕੰਮ ਬਹੁਤ ਪਿਆ ਰੇ।
ਕੰਮ ਤਾਂ ਬਹੁਤ ਆ, ਨਿਬੜ ਜਾਣਾ ਜਿੱਡਾ ਭੈਣ ਪਾਇਆ ਆ ਬੰਦੇ ਨੇ। ਇਹ ਕਿਹੜਾ ਪਾਈ ਫਿਰਦਾ ਹੁਣ, ਭੱਜਿਆ ਹੀ ਜਾਂਦਾ। ਕਿਹੜਾ?
ਭਰਾਵਾ ਐਵੇਂ ਕਹੀ ਜਾਈਏ 12 ਫੁੱਟਾ ਗਾਂਢ ਉਹਦੀ ਫੜਦੀ ਵੀ ਟਰੈਕਟਰ ਦੀ ਭਰਾਵਾ, ਤੇ ਹਨੇਰਾ ਬਹੁਤ ਹੋ ਗਿਆ, ਦਿਖਦਾ ਨਹੀਂ ਪਿਆ ਹੁਣ। ਵੈਸੇ ਤਾਂ ਕਲਿੱਪਾਂ ਦੋ ਤਿੰਨ ਪਹਿਲਾਂ ਲਈਆਂ ਦੂਜੇ ਆਪਣੇ ਵਾਲੇ ਫੋਨ 'ਚ, ਤੋਂ ਲੇਟ ਹੀ ਬੜਾ ਹੋ ਗਿਆ, ਪਰ ਫਿਰ ਵੀ ਵਿਚਾਰਾ ਜ਼ੋਰ ਲਾਈ ਜਾਂਦਾ।
ਬਸ ਫਿਰ ਦੱਸੂਗਾ। ਮੈਂ ਤਾਂ ਵਿਹਲਾ।
ਪਰ
ਤੂੰ ਗੇਰ ਹੀ ਤੀਜਾ ਮੀਡੀਅਮ ਨਾਲ ਦੂਜੇ ਚ ਮਾਰ ਲਾ, ਬੜਾ ਜ਼ੋਰ ਲਾਉਂਦਾ
ਦੂਜੇ ਮੀਡੀਅਮ ਨਹੀਂ, ਦੂਜਾ ਔਰ ਤੀਜਾ ਮੀਡੀਅਮ ਨਹੀਂ ਗੁਰੂਆ, ਤੀਜਾ ਲੋ।
ਉਹ ਦੂਜਾ ਲੋ।
ਹਾਂ, ਦੂਜੇ ਲੋ 'ਚ ਬਾਹਲਾ ਸਲੋ ਹੋ ਜਾਂਦਾ, ਪਰ ਜਿਹਨੂੰ ਆਪਾਂ ਪੈਲੀ ਬਣਾਉਣੀ ਆ ਨਾ, ਤੀਜੇ ਲੋ 'ਚ ਵਧੀਆ ਚੱਲੀ ਜਾਂਦਾ।
ਹਾਂ, ਅੱਗੇ ਵਾਹੀ ਹੋਈ ਨਾ ਆਪਣੀ, ਚੰਗੀ ਵਾਹੀ ਹੋਈ ਆ।
ਹਾਂ ਗੁਰੂਆ ਭੈਣ ਚ ਪੰਜ ਸੀਆਂ ਤਵੀਆਂ ਦੀਆਂ ਲਾਤੀਆਂ, ਦੋ ਹਲਾਂ ਦੀ, ਇੱਕ ਸੁਹਾਗਾ ਫੇਰ ਹਲ, ਉੱਤੋਂ ਰੂਟਾਵੇਟਰ ਹੁਣ ਤੇ ਪੈੜੀ ਹੋਰ ਉੱਥੇ ਕੀ ਕਰੇ, ਆਲੂ ਹੁਣ ਫਿਰ ਐਂ ਹੀ ਬਣਨੀ ਆ।
ਬਸ।
ਤੇ ਮੈਂ ਕਹਿੰਦਾ ਹੁਣ ਦਿਸਣਾ ਨਹੀਂ ਯਾਰ ਕੁਛ ਵੀ ਹਨਾ ਯਾਰ, ਤੂੰ ਲੇਟ ਹੋ ਗਿਆ, ਰੀਲਾਂ ਬਣਾਉਣੀਆਂ ਸੀ ਭੈਣ ਚੋ ਦੇਣੀਆਂ।
ਹਾਂ, ਘੱਟ ਦੀ ਦਾ। ਜਾਂ ਚਾਚੇ ਦਾ ਟਰੈਕਟਰ ਐ ਨੂੰ ਕਰਕੇ ਲਾ ਲਾਈਟ ਮਾਰ।
ਉਹ ਨਹੀਂ, ਉਹ ਭੈਣ ਚੋ ਹੁਣ ਤਾਂ ਦਿਸਣਾ ਨਹੀਂ ਕੁਛ ਵੀ। ਚਲੋ ਜਿੰਨਾ ਕੁ ਦਿਸਿਆ ਠੀਕ ਆ ਭਰਾਵਾ, ਨਹੀਂ ਦਿਸਿਆ ਤਾਂ ਫਿਰ ਆਪਦਾ ਕੋਈ ਹੋਰ ਵੇਖੋ ਜਾ ਕੇ, ਆ ਫਿਰ ਬਣਾ ਲਾਂਗੇ।
ਨਹੀਂ, ਫੇਰ ਬਣਾ ਲਾਂਗੇ, ਹੋਰ ਕਿਹੜਾ ਪੈਲੀ ਵਾਹੁਣੀ ਨਹੀਂ।
ਆਹੋ, ਹੋਰ ਕਿਹੜਾ ਪੈਲੀ ਵਾਹੁਣੀ ਨਹੀਂ। ਪਰ ਅੱਜ ਵਾਲੇ ਵਲੌਗ 'ਚ ਪਰ ਇੰਨਾ ਹੀ ਆ। ਤੇ ਜੇ 12 ਫੁੱਟਾ ਪਾਇਆ ਅੱਜ, ਤੇ ਟਰੈਕਟਰ ਦੀ ਮੈਂ ਕਹਾਂ ਪੂਰੀ ਬਾਂਗ ਪਾਉਂਦਾ ਪਿਆ, ਪੂਰੀ ਬਾਂਗ। ਤੇ ਜੇ ਲੋਹ 'ਚ 2000 ਚੱਕਰ ਦੇ ਵਿੱਚ ਮਾੜਾ ਜਿਹਾ ਨੱਪਦਾ ਨਾ ਭੈਣ ਚ, ਉਹਦੇ ਲਾਟ ਮਾਰਨ ਲੱਗ ਜਾਂਦਾ।
ਹੂੰ।
ਤੇ ਮੈਂ ਤੁਹਾਨੂੰ ਇਹੀ ਕਹਿੰਦਾ ਭਰਾਵਾ, ਕੋਈ ਵਧੀਆ ਜਿਹਾ ਬੰਦਾ ਦੱਸੋ ਸਾਨੂੰ ਜਿਹੜਾ ਇਹਨੂੰ ਐ ਪੰਪ ਪੁੰਪ ਦਾ ਕੰਮ ਓਕੇ ਕਰਦੇ। ਇੱਥੇ ਭੈਣ ਚ ਜਿੰਦਾ ਮਾੜਾ ਹੈ ਦਲਜੀਤ ਓਏ, ਜਿੰਦਾ ਮਾੜਾ ਨਾ ਬਣ ਜਾਂਦਾ ਨਾ ਓਏ, ਉਹ ਸਾਲਾ ਮੂੰਹ ਐਂ ਅੱਡ ਲੈਂਦੇ ਐਂ ਕਰਕੇ ਹੈਂ।
ਹਾਂ ਹਾਂ, ਸ਼ਰਮ ਵੀ ਨਹੀਂ ਆਉਂਦੀ।
ਪੈਸੇ ਸਾਰਾ ਯਾਰ ਵੱਧ ਤੋਂ ਵੱਧ ਯਾਰ 20,000 ਦਾ ਕੰਮ, 20,000 ਦਾ ਕੰਮ।
20,000 ਦਾ ਕੰਮ ਮਸਾਂ।
ਤੇ ਕਹਿਣਗੇ ਬਈ ਅਸੀਂ ਤਾਂ ਆ ਜਾਓ ਵੀਰੇ ਆਪਾਂ ਕਰ ਦਾਂਗੇ 60 65 ਚ, ਆ ਜਾਓ ਵੀਰੇ ਕਰ ਦਾਂਗੇ 50 55 ਚ।
ਹਾਂ,
ਉਹ ਯਾਰ ਨੌਲੇਜ ਸਾਨੂੰ ਫੁੱਲ ਆ, ਕਿਵੇਂ ਬਦਲਣੀ ਪੰਪ ਸੈਟਿੰਗ ਕਰਨੀ ਆ ਯਾਰ ਕਰਾਉਣ। ਮੈਂ ਤਾਂ ਆ ਪਿੰਡੋਂ ਕਰਾ ਲਾਂ, ਰੌਲਾ ਇਹ ਆ, ਵਿਸ਼ਵਾਸ ਨਹੀਂ ਹੁੰਦਾ। ਚਲੋ ਪਰ ਜਿਹੜਾ ਵੀ ਆਪਣਾ ਬੇਲੀ ਗਈ ਹੈ ਨਾ, ਕੋਈ ਵਧੀਆ ਬੰਦਾ ਹੋਵੇ ਬੰਦਾ, ਤੇ ਜਿਹਨੇ ਬਈ ਆਪਣਾ ਆਪਾਂ ਟਰੈਕਟਰ ਮੈਂ ਮੋਡੀਫਾਈ ਕਰਾਉਣਾ ਵਾ, ਤੇ ਮੈਨੂੰ ਮੈਸੇਜ ਕਰਿਓ, ਤੇ ਜੇ ਆਪਾਂ ਉਹਦਾ ਕੰਮ ਵਧੀਆ ਲੱਗਾ ਤਾਂ ਆਪਾਂ ਬਈ ਕਰਾਵਾਂਗੇ।
ਵਿਸ਼ਵਾਸ ਨਹੀਂ ਹੁੰਦਾ। ਹੂੰ।
ਪੈਸੇ ਚੱਲ ਵੱਧ ਲੈ ਲਏ ਯਾਰ, ਪਰ ਕੰਮ ਆਪਾਂ ਨੂੰ ਚਾਹੀਦਾ ਇੱਕ ਨੰਬਰ ਠੋਕਵਾਂ।
ਇੱਕ ਨੰਬਰ।
ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।